ਹੁਣ ਕਿਸਾਨ ਜਥੇਬੰਦੀਆਂ, ਐਸਕੇਐਮ ਦੀਆਂ ਸਮੁੱਚੀਆਂ ਜਥੇਬੰਦੀਆਂ ਦੇ ਕਾਫਲੇ ਤੁਰ ਪਏ ਪਿੰਡਾਂ ਤੋਂ, ਵੱਖੋ ਵੱਖਰੇ ਜ਼ਿਲ੍ਹਿਆਂ ਤੋਂ। ਹਾਲਾਂਕਿ ਜਿੱਥੋਂ ਤੁਰੇ ਉੱਥੇ ਹੀ ਰੋਕ ਲਏ ਗਏ ਸਥਾਨਕ ਪੁਲਿਸ ਵੱਲੋਂ। ਬਹੁਤ ਜ਼ਿਆਦਾ ਉੱਥੇ ਕਹਿੰਦੇ ਕਿ ਜਬਰਨ ਤਰੀਕੇ ਨਾਲ ਬਿਠਾ ਲਏ ਗਏ। ਹੁਣ ਇੱਕ ਧਰਨਾ ਲੱਗਣਾ ਸੀ ਸਿਰਫ ਇੱਕ ਥਾਂ ਦੇ ਉੱਤੇ ਆ ਕੇ, ਲੋਕ ਨਹੀਂ ਸੀ ਹੋਣੇ ਕਹਿੰਦੇ ਖੱਜਲ ਖੁਆਰ। ਹੁਣ ਤਾਂ ਥਾਂ ਥਾਂ ਧਰਨੇ ਲੱਗ ਗਏ। ਹੁਣ ਤੱਕ ਦੀ ਰਿਪੋਰਟ ਮੁਤਾਬਕ ਜਥੇਬੰਦੀਆਂ ਦਾ ਦਾਅਵਾ ਹੈ ਕਿ 1.5 ਦਰਜਨ ਤੋਂ ਵੱਧ ਬਹੁਤ ਵੱਡੇ ਧਰਨੇ ਲੱਗ ਗਏ ਵੱਖੋ ਵੱਖਰੀਆਂ ਥਾਵਾਂ ਤੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਮੀਟਿੰਗ ਹੁੰਦੀ ਨਾ, ਮੀਟਿੰਗ ਦੇ ਵਿੱਚ ਤੁਹਾਡਾ ਲਹਿਜ਼ਾ, ਤੁਹਾਡਾ ਸਲੀਕਾ ਤੇ ਤੁਹਾਡਾ ਪੇਸ਼ੈਂਸ, ਇਹ ਬਹੁਤ ਮੈਟਰ ਕਰਦਾ। ਸਰਕਾਰ ਵੀ ਹੋਵੇ ਚਾਹੇ ਯੂਨੀਅਨ ਵਾਲੇ ਵੀ ਹੋਣ, ਉੱਥੇ ਜਿਹੜਾ ਇਹ ਕਿਸਾਨਾਂ ਦਾ ਔਰ ਮੁੱਖ ਮੰਤਰੀ ਦਾ ਜਿਹੜਾ ਪੇਚਾ ਪਿਆ ਨਾ, ਉਹ ਸਟੇਟ ਦੇ ਹਿੱਤ ਦੇ ਵਿੱਚ ਨਹੀਂ ਆ। ਹੁਣ ਉਹਦੇ ਨਾਲ aam aadmi party ਨੂੰ ਹੀ ਬੈਕਫੁੱਟ ਤੇ ਆਉਣਾ ਪੈਣਾ। ਨੁਕਸਾਨ ਸਰਕਾਰ ਦਾ ਹੁੰਦਾ, ਲੋਕਾਂ ਨੇ ਸਰਕਾਰ ਨੂੰ ਕਹਿਣਾ, ਕਿਸਾਨਾਂ ਨੂੰ ਤਾਂ ਕਹਿਣਗੇ ਕਹਿਣਗੇ ਇਹਨਾਂ ਰੋਜ਼ ਦਾ ਕੰਮ ਫੜ ਲਿਆ, ਪਰ ਸਰਕਾਰ ਨੂੰ ਜ਼ਿਆਦਾ ਕਹਿਣਗੇ, ਸਰਕਾਰ ਵਾਸਤੇ ਮੁਸੀਬਤ ਆ। ਹੁਣ ਸਰਕਾਰ ਚੁੱਪ ਕਰਕੇ ਇਸ ਮਸਲੇ 'ਚ ਬੈਠ ਨਹੀਂ ਸਕਦੀ। ਕਿੰਨੇ ਕੁ ਲੋਕ ਫੜ ਲੋਗੇ ਤੁਸੀਂ?
ਪੁਲਿਸ ਅਫਸਰਾਂ ਵੱਲੋਂ ਇਹ ਕਹਾਇਆ ਜਾ ਰਿਹਾ ਸਰਕਾਰ ਤੋਂ ਕਿ ਚੰਡੀਗੜ੍ਹ ਨਹੀਂ ਅਸੀਂ ਵੜਨ ਦਿੰਦੇ, ਬਾਕੀ ਜੋ ਮਰਜ਼ੀ ਹੋ ਜੇ।
ਚੰਡੀਗੜ੍ਹ ਕਿਸੇ ਪਿਓ ਦਾ ਤਾਂ ਹੈ ਨਹੀਂ ਹੈ। ਚੰਡੀਗੜ੍ਹ ਦੇ ਲੋਕੀ ਆ ਹੀ ਜਾਣਗੇ। ਚੰਡੀਗੜ੍ਹ ਤੇ ਪੰਜਾਬ ਦੇ ਲੋਕਾਂ ਦੀ ਰਾਜਧਾਨੀ ਆ। ਪੰਜਾਬ ਦੇ 50 ਪਿੰਡ ਉਜਾੜ ਕੇ ਬਣਾਈ ਗਈ ਆ, ਪੰਜਾਬ ਦੇ ਪੈਸਿਆਂ ਨਾਲ ਬਣੀ ਹੈਗੀ ਆ। ਇਹ ਤਾਂ ਕਿਸੇ ਦੇ ਪਿਓ ਦੀ ਹੈ ਨਹੀਂ ਹੈ ਚੰਡੀਗੜ੍ਹ। ਠੀਕ ਹੈ, ਵੱਖਰੀ ਗੱਲ ਹੈ ਕਿ ਪੰਜਾਬ ਨੂੰ ਚੰਡੀਗੜ੍ਹ ਸੈਂਟਰ ਸਰਕਾਰਾਂ ਨੇ ਨਹੀਂ ਦਿੱਤੀ ਤੇ ਨਾ ਹੀ ਸੂਬਾ ਸਰਕਾਰਾਂ ਨੇ ਚੰਗੀ ਤਰ੍ਹਾਂ ਰੋਲ ਨਿਭਾਇਆ। ਹੁਣ ਰਹੀ ਗੱਲ ਹੈ ਕਿ ਜੇ 5 ਤਰੀਕ ਨੂੰ, ਮਤਲਬ ਅੱਜ, ਅਗਲੇ 7 ਦਿਨਾਂ ਤੱਕ 12 ਤਰੀਕ ਤੱਕ ਚੰਡੀਗੜ੍ਹ ਧਰਨਾ ਲੱਗਣ ਦਿੰਦੇ ਤੇ ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਣਾ ਸੀ। ਹੁਣ ਜਿਹੜੇ ਦਰਜਨ ਤੋਂ ਜਾਂ ਅੱਧੀ ਦਰਜਨ, ਪਤਾ ਕਿੰਨੀ ਦਰ ਤੁਸੀਂ ਕਹਿ ਰਹੇ ਕਿੰਨੇ ਥਾਵਾਂ ਤੇ ਜਿਹੜੇ 18 ਥਾਵਾਂ ਤੇ ਜਿਹੜੇ ਨੇ, ਜਿਹੜੇ ਹੁਣ ਤੱਕ ਨੋਟ ਹੋਏ ਨੇ, 18 ਥਾਵਾਂ ਤੇ ਜਿਹੜੇ ਨੇ ਉਹ ਧਰਨੇ ਜਿਹੜੇ ਨੇ ਉਹ ਕਿਸਾਨਾਂ ਨੇ ਦੇਣੇ ਸ਼ੁਰੂ ਕਰਤੇ।
18 ਥਾਵਾਂ ਤੇ।
ਕਿਸਾਨਾਂ ਦੇ ਅੱਗੇ ਸਰਕਾਰ ਨੂੰ ਝੁਕਣਾ ਪੈਣਾ ਹੈਗਾ, ਸਰਕਾਰ ਨੂੰ ਮੀਟਿੰਗ ਕਰਨੀ ਪੈਣੀ, ਲੋਕ ਖੱਜਲ ਖਵਾਰ ਹੋਣਗੇ। ਕਿਸਾਨਾਂ ਨੂੰ ਕੋਈ ਚਿੰਤਾ ਨਹੀਂ। ਜਿਹੜੇ ਕਿਸਾਨ ਧੁੱਪਾਂ 'ਚ, ਮੀਂਹਾਂ 'ਚ, ਕਰੋਨਾ 'ਚ, ਵਰਦੇ ਮੀਂਹਾਂ ਝੱਖੜਾਂ ਦੇ ਵਿੱਚ 13 ਮਹੀਨੇ ਦਿੱਲੀ ਕੱਟ ਆਏ ਨੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਜੇ ਉਹਨਾਂ ਨੂੰ ਪੰਜਾਬ ਦੇ ਕਿਸੇ ਵੀ ਕੋਨੇ 'ਚ ਰੋਕ ਲੈਣ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੇ ਖੁਦ ਹੀ ਮੁਸੀਬਤ ਸਹੇੜ ਲਈ ਹੈਗੀ ਹੈ। ਜੇ ਤੁਹਾਨੂੰ ਸਰਕਾਰ ਕਿਹਾ ਲਿਸਟ ਦਿੱਤੀ ਗਈ ਆ ਕਿ ਜੀ ਆਹ ਤੁਹਾਡੇ ਮਹਿਕਮੇ ਦੇ ਵਿੱਚ ਭ੍ਰਿਸ਼ਟਾਚਾਰ ਬੰਦੇ ਨੇ, ਉਹਨਾਂ ਦੇ ਖਿਲਾਫ ਮੁੱਖ ਮੰਤਰੀ Bhagwant Mann ਨੂੰ ਕਾਰਵਾਈ ਕਰਨੀ ਚਾਹੀਦੀ। ਹੁਣ ਤੁਸੀਂ ਤਹਿਸੀਲਦਾਰਾਂ ਦੇ ਖਿਲਾਫ ਤੇ ਕਾਰਵਾਈ ਕਰ ਰਹੇ ਹੋ, ਪਰ ਜਿਹੜੇ ਤੁਹਾਡੇ ਡਾਇਰੈਕਟ ਡਿਪਾਰਟਮੈਂਟ ਆ ਰਹੇ ਨੇ ਸਰਕਾਰ ਦੇ ਡਾਇਰੈਕਟ, ਉਹਦੇ 'ਚ ਕੀ ਆਈਏਐਸ ਅਫਸਰ ਕਰਪਸ਼ਨ ਕਰਦੇ? ਇਹ ਤੇ ਹੋ ਨਹੀਂ ਸਕਦਾ ਕਿ ਤਹਿਸੀਲਦਾਰ ਤੇ ਥਾਣੇਦਾਰ ਫੜੀ ਚਲੋ ਤੇ ਆਈਏਐਸ ਅਫਸਰ ਜਾਂ ਪੀਸੀਐਸ ਅਫਸਰਾਂ ਨੂੰ ਨਾ ਫੜੋ। ਇਹ ਤੇ ਦੋ ਰੂਲ ਨਹੀਂ ਹੋ ਸਕਦੇ ਪੰਜਾਬ ਦੇ ਵਿੱਚ। ਹੁਣ ਸਰਕਾਰ ਦੀ ਉੱਥੋਂ ਵਿਗੜ ਗਈ। ਹੁਣ ਆ ਕੇ ਸਰਕਾਰ ਕਹਿੰਦੀ ਧਰਨਾ ਵੀ ਲਾਓ। ਧਰਨਾ ਦੇ ਇੱਕ ਡੈਮੋਕ੍ਰੈਟਿਕ ਰਾਈਟ ਹੈਗਾ ਲੋਕਤੰਤਰ ਦੇ ਵਿੱਚ ਆ। ਇਹ ਤੇ ਸੁਪਰੀਮ ਕੋਰਟ ਨੇ ਵੀ ਕਿਸਾਨਾਂ ਨੂੰ ਨਹੀਂ ਉਠਾ ਸਕੀ ਹੈਗੀ। ਇਸ ਕਰਕੇ ਸਰਕਾਰ ਜ਼ਬਰ ਕਰਦੀ ਨਹੀਂ ਠੀਕ ਲੱਗਦੀ। ਇੱਕ ਵਿਚਕਾਰਲਾ ਰਾਸਤਾ ਤਲਾਸ਼ਣਾ ਚਾਹੀਦਾ। ਹੁਣ ਇਹ ਲੋਕ ਹੋਰ ਭਖਣਗੇ। ਔਰ ਮੈਨੂੰ ਤੇ ਇਹ ਵੀ ਜਿਹੜੇ ਕਿਸਾਨਾਂ ਨੇ ਸੰਗਰੂਰ ਦੇ ਵਿੱਚ aam aadmi party ਦੀ ਮਦਦ ਕੀਤੀ ਸੀ, ਜਾਂ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦਿੱਲੀਓਂ ਸਹੁੰ ਖਾ ਕੇ ਹੀ ਅੰਦਰ ਖਾਤੇ ਕਿ ਪੰਜਾਬ ਜਾ ਕੇ ਨਾ ਆਪਾਂ ਕਾਂਗਰਸ ਨੂੰ ਵੋਟ ਪਾਉਣੀ ਹੈ, ਨਾ ਅਕਾਲੀਆਂ ਨੂੰ ਪਾਉਣੀ, ਨਾ ਬੀਜੇਪੀ ਨੂੰ ਪਾਉਣੀ। ਉਹ ਇੱਕ ਇਸ਼ਾਰਾ ਸੀ ਕਿ ਕਿਹਨੂੰ ਪਾਉਣੀ। ਉਹ ਅੱਜ ਬੜਾ ਸੋਚਣਗੇ ਕਿ ਸਾਨੂੰ ਇੱਕ ਮੀਟਿੰਗ ਬੁਲਾ ਕੇ ਵੀ ਜਲੀਲ ਕੀਤਾ ਜਾ ਰਿਹਾ ਤੇ ਥਾਣਿਆਂ 'ਚ ਵੀ ਸਾਨੂੰ ਚੁਕਾਇਆ ਜਾ ਰਿਹਾ। ਠੀਕ ਹੈ, ਉਹ ਹੁਣ ਲੋਕੀ ਸੋਚਣਗੇ। ਤੇ ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਅੱਖਾਂ ਬੰਦ ਕਰਕੇ, ਇੱਕ ਜਥੇਬੰਦੀ ਨੇ ਅੱਖਾਂ ਬੰਦ ਕਰਕੇ aam aadmi party ਦੇ ਪੋਲਿੰਗ ਏਜੰਟ ਬਣੇ ਸੀ, ਵਰਕਰ ਬਣੇ ਸੀ, ਅੰਦਰ ਪੋਲਿੰਗ ਏਜੰਟ ਬਣੇ, ਬਾਹਰ ਬੂਥ ਤੇ ਬੈਠੇ ਸੀ, ਉਹ ਹੁਣ ਕੀ ਸੋਚਦੇ ਹੋਣਗੇ ਵੀ ਸਾਡੇ ਨਾਲ ਕੀ ਬੀਤ ਰਹੀ ਹੈਗੀ ਆ।
ਉਹ ਕਹਿਣਗੇ ਕਿ ਦੋਸਤੀ
ਚੰਗੀ ਗੱਲ, ਇਹੋ ਜਿਹੇ ਲੋਕਾਂ ਨੂੰ ਸਬਕ ਮਿਲਣਾ ਚਾਹੀਦਾ ਜਿਹੜੇ ਪੋਲੀਟੀਕਲ ਪਾਰਟੀਆਂ ਨਾਲ ਡਾਇਰੈਕਟ ਜੁੜੇ ਹੈਗੇ ਨੇ, ਕਿਸਾਨ ਲੀਡਰ ਜਾਂ ਕਿਸਾਨ ਵਰਕਰ। ਹੁਣ ਦੂਜੀ ਗੱਲ ਹੈ ਕਿ ਸਰਕਾਰ ਨੂੰ ਹੁਣ ਹੋਰ ਹੈ, ਹੁਣ ਮੁੱਖ ਮੰਤਰੀ ਦੇ ਵੀ ਉਹਨਾਂ ਨੇ ਤਾਂ ਕਹਿ ਸਕਦੇ ਕਿ ਦੁੱਖ ਦੀ ਰੱਗ ਤੇ ਹੱਥ ਰੱਖ ਦਿੱਤਾ। ਹੁਣ ਜਦ ਮੁੱਖ ਮੰਤਰੀ ਦੀ ਮਾਤਾ ਜੀ ਨੂੰ ਅੱਜ ਕਿਸਾਨਾਂ ਨੇ ਘੇਰ ਲਿਆ, ਉਹਦੇ ਨਾਲ ਹੋਰ ਮੁਸੀਬਤ ਵਧੇਗੀ। ਕਿੰਨੇ ਕੁ ਲਾਠੀ ਚਾਰਜ ਕਰ ਲੋਗੇ, ਕਿੰਨੇ ਕੁ ਲੋਕਾਂ ਦੇ ਸਿਰ ਫਾੜ ਲਓਗੇ, ਕਿੰਨੇ ਕੁ ਤੁਸੀਂ ਥਾਣਿਆਂ 'ਚ ਲੈ ਜਾਓਗੇ? ਤੁਹਾਡੇ
ਇੰਨੀਆਂ ਤਾਂ ਜੇਲ੍ਹਾਂ ਵੀ ਨਹੀਂ ਆ ਜਿੰਨੇ ਕਿਸਾਨ ਹੈਗੇ ਆ ਜਥੇਬੰਦੀ।
ਜੇਲ੍ਹਾਂ ਬਥੇਰੀਆਂ, ਜੇਲ੍ਹ ਪੰਜਾਬ ਦੀਆਂ ਜੇਲ੍ਹਾਂ ਦੀ ਕਪੈਸਿਟੀ 47,000, 47,000 ਤੋਂ ਵੱਧ ਪੰਜਾਬ ਦੀਆਂ ਜੇਲ੍ਹਾਂ ਦੀ ਕਪੈਸਿਟੀ ਨਹੀਂ ਹੈਗੀ। ਕਿੰਨੇ ਕੁ ਥਾਣੇ ਕਚਹਿਰੀਆਂ ਦੇ ਵਿੱਚ ਕਰ ਲਓਗੇ? ਇਸ ਕਰਕੇ ਸਰਕਾਰ ਨੂੰ ਇਹ ਗੱਲ ਕਰਨੀ ਪੈਣੀ ਹੈਗੀ ਆ। ਇਸ ਕਰਕੇ ਤੁਸੀਂ ਅਜਿਹਾ ਨਹੀਂ ਕਰ ਸਕਦੇ ਕਿ ਇਹ ਤਾਲੇ ਬੰਦ ਹੈ ਨਹੀਂ ਆ। ਤੇ aam aadmi party ਦਾ ਇੱਕ ਬੜਾ ਫਿਕਰ ਹੈ ਜਿਹੜਾ ਮੈਂ ਅਕਸਰ ਕਹਿ ਦਿੰਦਾ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਤੇ ਇਸ ਕਰਕੇ ਲੋਕਤੰਤਰ ਦੇ ਵਿੱਚ ਲੋਕ ਵੱਡੇ, ਤੁਸੀਂ ਨਹੀਂ ਵੱਡੇ ਹੈਗੇ। ਲੋਕਾਂ ਦੀ ਤੁਹਾਨੂੰ ਸੁਣਨੀ ਪੈਣੀ ਹੈਗੀ ਆ। ਲੋਕਾਂ ਨੇ ਤੁਹਾਨੂੰ ਆਪਣੇ ਅਗਲੇ 5 ਸਾਲਾਂ ਦਾ ਫਤਵਾ ਦਿੱਤਾ ਸੀ, ਆਪਣਾ ਭਵਿੱਖ ਦਿੱਤਾ ਸੀ, ਤੇ ਤੁਸੀਂ ਲੋਕਾਂ ਦੇ ਭਵਿੱਖ ਦੇ ਨਾਲ ਖਿਲਵਾੜ ਨਹੀਂ ਕਰ ਸਕਦੇ। ਇਸ ਕਰਕੇ ਸਰਕਾਰ ਨੂੰ ਸੱਚ ਤੇ ਪਹਿਰਾ ਦੇਣਾ ਚਾਹੀਦਾ, ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਚਾਹੀਦੀਆਂ। ਤੁਸੀਂ ਇਹ ਨਾ ਨਾ ਕਹੋ ਕਿ ਤੁਸੀਂ ਧਰਨਾ ਨਹੀਂ ਲਾ ਸਕਦੇ। ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਨੇ 18 ਮੰਗਾਂ ਨੇ, 18 ਜੋ ਤੁਹਾਨੂੰ ਜਿਹੜੀਆਂ ਲੱਗਦੀਆਂ ਕਿ ਇਹ ਅਸੀਂ ਮੰਨ ਸਕਦੇ ਨੇ, ਬਾਕੀ ਦਿੱਲੀ ਲੈਵਲ ਤੇ ਤੁਹਾਡੀ ਗੱਲਬਾਤ ਜਾਰੀ ਹੈ, ਅਸੀਂ ਦਿੱਲੀ ਵਾਲਿਆਂ ਦੇ ਨਾਲ ਵੀ ਤੁਹਾਡੀ ਵਕਾਲਤ ਕਰਾਂਗੇ। ਪਰ ਹੁਣ ਜਦੋਂ ਹੁਣ ਮੁੱਖ ਮੰਤਰੀ ਜੀ ਦੀ ਮਾਤਾ ਜੀ ਨੂੰ ਘੇਰ ਲਿਆ ਤੇ ਲਾਜ਼ਮੀ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ ਗੁੱਸਾ ਆਊਗਾ। ਗੁੱਸੇ ਦੇ ਵਿੱਚ ਹੋਰ ਸਖਤੀ ਕਰਨਗੇ, ਜੇ ਹੋਰ ਸਖਤੀ ਕਰਨਗੇ ਤੇ ਲੋਕਾਂ ਦੇ ਵਿੱਚ ਰੋਹ ਵਧੂਗਾ, ਰੋਸ ਵਧੂਗਾ। ਉਹ ਜਿਹੜਾ ਰੋਹ ਤੇ ਰੋਸ ਵਧੂਗਾ, ਉਹਦੇ ਨਾਲ ਆਮ ਆਦਮੀ ਦਾ ਹੀ ਪਾਰਟੀ ਦਾ ਹੀ ਨੁਕਸਾਨ ਹੋਣਾ। ਸਰਕਾਰ ਕੋਲ ਹੱਲੇ ਵੀ ਵੇਲਾ ਹੈਗਾ, ਸਰਕਾਰ ਨੂੰ ਸੰਭਲਣਾ ਚਾਹੀਦਾ ਹੈਗਾ। ਤੁਸੀਂ ਸਰਕਾਰ ਚਲਾ ਰਹੇ ਹੋ, ਡਿਕਟੇਟਰਸ਼ਿਪ ਨਹੀਂ aam aadmi party ਚਲਾ ਸਕਦੇ ਹੈਗੇ। ਇੱਥੇ ਜਿਹੜੇ ਪਹਿਲਾਂ ਡਿਕਟੇਟਰ ਬਣਨ ਦੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਦਾ ਨੁਕਸਾਨ ਹੋਇਆ। ਤੇ ਇਸ ਕਰਕੇ ਲੋਕਾਂ ਦਾ ਜਿਹੜਾ ਫਤਵਾ, ਜਿਹੜਾ ਤੁਹਾਨੂੰ ਲੋਕਾਂ ਨੇ ਤਾਜ ਦਿੱਤੇ ਹੋਏ ਨੇ, ਫਰਸ਼ ਤੋਂ ਤੁਹਾਨੂੰ ਅਰਸ਼ ਤੇ ਬਿਠਾਇਆ ਹੈਗਾ, ਘੱਟੋ ਘੱਟ ਉਹਨਾਂ ਦੇ ਤਾਂ ਨਾ ਡਾਂਗਾਂ ਮਾਰੋ। ਜਿਸ ਸਥਿਤੀ 'ਚ ਹੁਣ ਹੌਲੀ ਹੌਲੀ ਜਿਹੜਾ ਸੰਘਰਸ਼ ਵਧੂਗਾ, ਜਿੱਥੇ ਆ ਸੰਯੁਕਤ ਕਿਸਾਨ ਮੋਰਚਾ ਸੰਘਰਸ਼, ਰੁਲਦੂ ਸਿੰਘ ਮਾਨਸਾ ਨੂੰ ਚੁੱਕ ਕੇ ਤੁਸੀਂ ਰੋਪੜ ਭੇਜਤਾ, ਰਾਜੇਵਾਲ ਨੂੰ ਡਿਟੇਨ ਕਰ ਲਿਆ, ਸਾਰਿਆਂ ਨੂੰ ਡਿਟੇਨ ਕਰੀ ਜਾ ਰਹੇ ਹੋ, 600 ਤੋਂ ਜ਼ਿਆਦਾ ਤੁਸੀਂ ਵਰਕਰ ਫੜੀ ਜਾ ਰਹੇ ਹੋ, ਹੁਣ ਤੱਕ ਫੜ ਲਏ ਨੇ, ਉਹਦੇ ਨਾਲ ਕੀ ਹੋ ਜਾਊਗਾ? ਤੁਸੀਂ ਵੋਟ ਜਿੱਤ ਜਾਓਗੇ? ਇੱਦਾਂ ਨਹੀਂ ਜਿਹੜੀਆਂ ਵੋਟਾਂ ਜਿੱਤੀਆਂ ਜਾਂਦੀਆਂ। ਇਹ ਜ਼ਬਰ ਪੰਜਾਬ ਦੀ ਧਰਤੀ ਤੇ ਜ਼ਬਰ ਤੇ ਬਰਦਾਸ਼ਤ ਨਹੀਂ ਹੈਗਾ। ਹੁਣ ਦੂਜੀ ਗੱਲ ਕਿ ਜਿੱਥੇ ਇੱਕ ਪਾਸੇ ਉੱਧਰ ਹੁਣ ਇਹਨਾਂ ਨੂੰ ਕਿਸਾਨ ਵੀ ਇਕੱਠੇ ਹੋਣਗੇ। ਪਹਿਲਾਂ ਤੇ ਇਹਨਾਂ 'ਚ ਬਹੁਤ ਵਖਰੇਵਾਂ ਸੀ ਕਿ ਪੰਧੇਰ ਸਾਹਿਬ ਔਰ ਡੱਲੇਵਾਲ ਸੈਂਟਰਾਂ ਲੜ ਰਹੇ ਨੇ, ਅਸੀਂ ਇੱਥੇ। ਹੁਣ ਇਹਨਾਂ ਨੂੰ ਇਕੱਠੇ ਹੋਣੇ ਪੈਣਾ। ਔਰ ਉਧਰ ਵੀ ਉਧਰ ਉੱਦਾਂ ਦੇ 100 ਦਿਨ ਵੀ ਹੋ ਗਏ ਨੇ, ਡੱਲੇਵਾਲ ਸਾਹਿਬ ਦਾ ਮਨ ਵਰਤ ਦੇ 100 ਦਿਨ ਵੀ ਹੋ ਗਏ।
ਉਧਰੋਂ ਆ ਗਿਆ ਸੁਨੇਹਾ।
ਤੇ ਇਕੱਠੇ ਹੋ, ਜਦੋਂ ਇਹ ਇਕੱਠੇ ਹੋ ਗਏ ਪੰਜਾਬ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਹੈਗੀਆਂ, ਉਹਦੇ ਵਾਸਤੇ ਸਰਕਾਰ ਦੀ ਸਿਰਦਰਦੀ ਵਧੇਗੀ।
ਪੰਧੇਰ ਪੰਨੂ ਗਰੁੱਪ ਨੇ ਅੰਮ੍ਰਿਤਸਰ ਤੋਂ ਅੱਜ ਐਲਾਨ ਕੀਤਾ ਹੈ ਕਿ ਅਸੀਂ ਉਧਰ ਤੇ ਬਾਅਦ ਚ ਹੁਣ ਨਜਿੱਠਾਂਗੇ, ਪਹਿਲਾਂ ਇੱਧਰ ਨਜਿੱਠਾਂਗੇ, ਸਾਡੇ ਬਾਕੀ ਜਥੇਬੰਦੀਆਂ ਨੂੰ ਜਾਣ ਕਿਉਂ ਨਹੀਂ ਦਿੰਦੇ, ਉਹਨਾਂ ਨੇ ਐਲਾਨ ਕਰ ਦਿੱਤਾ।
ਦੇਖੋ, ਇਹ ਜਾਣ ਦੇਣਾ ਚਾਹੀਦਾ ਸੀ, ਚੰਡੀਗੜ੍ਹ ਆਉਣ ਦੇਣਾ ਚਾਹੀਦਾ ਸੀ। ਤੁਸੀਂ ਸੈਂਟਰ ਨਾਲ ਮਿਲ ਕੇ, ਚੰਡੀਗੜ੍ਹ ਪੁਲਿਸ ਨਾਲ ਮਿਲ ਕੇ ਨਾਕੇ ਲਵਾਈ ਜਾ ਰਹੇ ਹੋ। ਚੰਡੀਗੜ੍ਹ ਆ ਜਾਂਦੇ ਕਿਸਾਨ, ਸੋ ਚੰਡੀਗੜ੍ਹ ਨੂੰ ਪਰਮਿਸ਼ਨ ਦੇਣੀ ਚਾਹੀਦੀ। ਇਹ ਥੋੜ੍ਹਾ ਚੰਡੀਗੜ੍ਹ ਸੈਂਟਰ ਸਰਕਾਰ ਦੇ ਬਾਪੂ ਦਾ ਕਾਨੂੰਨ ਵੀ ਕੋਈ ਚੀਜ਼ ਹੁੰਦੀ ਆ। ਲੋਕੀ ਆਪਣੇ ਕੈਪੀਟਲ ਦੇ ਵਿੱਚ ਆ ਕੇ ਪ੍ਰੋਟੈਸਟ ਨਹੀਂ ਕਰਨਗੇ ਤੇ ਹੋਰ ਕਿੱਥੇ ਕਰਨਗੇ? ਆਪਣੇ ਘਰਾਂ ਦੇ ਵਿੱਚ ਕਰਨਗੇ। ਇਸ ਮਸਲੇ ਦੇ ਉੱਤੇ ਤਾਂ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ ਚਾਹੀਦਾ ਕਿ ਨਾ ਲੋਕੀ ਜੰਤਰ ਮੰਤਰ ਧਰਨਾ ਦੇ ਸਕਦੇ, ਨਾ ਚੰਡੀਗੜ੍ਹ ਆ ਕੇ ਦੇ ਸਕਦੇ।
ਇਹ ਵਕਾਲਤ ਉਦੋਂ aam aadmi party ਦੇ ਲੀਡਰਾਂ ਨੇ ਬਕਾਇਦਾ ਕੀਤੀ ਹੈ ਜਦੋਂ ਸ਼ੰਭੂ ਬਾਰਡਰ ਤੇ ਰੋਕ ਲਏ ਕਿਸਾਨ। ਇੱਥੋਂ ਵਾਲੇ ਲੀਡਰਾਂ ਨੇ ਨੈਸ਼ਨਲ ਮੀਡੀਆ ਨੂੰ ਦੱਸਿਆ ਕਿ ਰਾਜਧਾਨੀ ਸਾਰਿਆਂ ਦੀ ਸਾਂਝੀ, ਇੱਥੇ ਕਿਉਂ ਨਹੀਂ ਆਉਣ ਦੇ ਰਹੀ ਬੀਜੇਪੀ, ਇਹ ਵੀ ਗੱਲ ਕਹਿੰਦੇ ਰਹੇ aam aadmi party.
ਨਹੀਂ, ਆਮ ਆਦਮੀ ਪਿੱਛੇ ਜੇ ਇੱਕ ਨੈਸ਼ਨਲ ਚੈਨਲ ਤੇ ਮੁੱਖ ਮੰਤਰੀ Bhagwant Mann ਸਾਹਿਬ ਕਹਿ ਰਹੇ ਕਿ ਜੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਆਉਣ ਦੇਣਾ ਤਾਂ ਕੀ ਅਸੀਂ ਲਾਹੌਰ ਚੱਲ ਜਾਈਏ? ਤੇ ਹੁਣ ਤੇ ਤੁਸੀਂ ਚੰਡੀਗੜ੍ਹ ਵੀ ਨਹੀਂ ਆਉਣ ਦਿੰਦੇ ਨਾ। ਉਹ ਲੋਕੀ ਟਵੀਟ ਵੀ ਕਰ ਰਹੇ ਨੇ। ਉਹ ਮੁੱਖ ਮੰਤਰੀ Bhagwant Mann ਸਾਹਿਬ ਦੀ ਜਿਹੜਾ ਉਹ ਟਿੱਪਣੀ ਆ, ਉਹ ਪ੍ਰਗਟ ਸਿੰਘ ਜਿਹੜੇ ਕਾਂਗਰਸ ਪਾਰਟੀ ਦੇ ਐਮਐਲਏ, ਉਹਨਾਂ ਨੇ ਵੀ ਸਾਂਝੀ ਕੀਤੀ ਹੈਗੀ ਆ। ਹੁਣ ਕਿਸਾਨ ਹੋ ਗਏ ਨੇ ਇਕੱਠੇ। ਸਰਕਾਰ ਕਿਸਾਨਾਂ ਨੂੰ ਅੱਗੇ ਲਾਉਣਾ ਚਾਹੁੰਦੀ ਆ, ਪਰ ਉਹ ਕਿਸਾਨ ਪੰਜਾਬ ਦਾ ਅੰਨਦਾਤਾ ਜਿਹਨਾਂ ਸੈਂਟਰ ਸਰਕਾਰ ਨੂੰ ਵੀ ਅੱਗੇ ਲਾਇਆ ਸੀ। ਇਸ ਕਰਕੇ ਪੰਜਾਬ ਸਰਕਾਰ ਕਿਤੇ ਭੁਲੇਖੇ 'ਚ ਰਹਿ ਗਈ ਹੈਗੀ ਆ। ਕਿਸਾਨ ਨੂੰ ਤੁਸੀਂ ਖਫਾ ਕਰ ਲਿਆ, ਉਹ ਕਿਸਾਨ ਜਿਹੜਾ ਤੁਹਾਨੂੰ ਜਿਨ੍ਹਾਂ ਨੇ ਜਿਤਾਇਆ, ਉਹ ਮੁਲਾਜ਼ਮ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ, ਉਹ ਪੰਜਾਬ ਦਾ ਬੇਰੁਜ਼ਗਾਰ ਜਿਨ੍ਹਾਂ ਨੇ ਜਿਤਾਇਆ, ਅੱਜ ਤੁਸੀਂ ਉਹਨਾਂ ਨੂੰ ਹੀ ਦੱਬਣ ਤੇ ਲੱਗੇ ਹੋ, ਕੁਚਲਣ ਤੇ ਲੱਗੇ ਹੋਏ ਨੇ। ਇਸ ਕਰਕੇ ਪੰਜਾਬ ਸਰਕਾਰ ਬਹੁਤ ਭੁਲੇਖੇ 'ਚ ਰਹਿ ਗਈ ਆ। ਹਾਂ, ਜਿੱਥੇ ਕਰਪਸ਼ਨ ਦਾ ਮਸਲਾ ਹੈਗਾ, ਪੰਜਾਬ ਦੀ ਜਨਤਾ ਤੁਹਾਡੇ ਨਾਲ, ਕਿਉਂਕਿ ਜ਼ਿਆਦਾ ਜਿਹੜਾ ਭਾਵੇਂ ਕੋਈ ਆਮ ਬੰਦਾ, ਚਾਹੇ ਖਾਸ ਬੰਦਾ, ਚਾਹੇ ਕਿਸਾਨ, ਚਾਹੇ ਖੇਤ ਮਜ਼ਦੂਰ, ਉਹ ਤਹਿਸੀਲਾਂ ਤੋਂ ਤੇ ਦਫ਼ਤਰਾਂ ਤੋਂ ਖੱਜਲ ਖੁਆਰੀ ਤੋਂ ਵੀ ਡਰਦਾ ਤੇ ਪੈਸੇ ਤੋਂ ਵੀ ਡਰਦਾ। ਉਸ ਮਸਲੇ ਦੇ ਵਿੱਚ ਤੁਹਾਡੇ ਨਾਲ ਹੋਗੇ, ਪਰ ਜੇ ਤੁਸੀਂ ਉਹਨਾਂ ਲੋਕਾਂ ਨੂੰ ਦੱਬੋਗੇ, ਕੁਚਲੋਗੇ ਤੇ ਤੁਹਾਡੇ ਖਿਲਾਫ ਖੜੇ ਹੋਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨੀ ਦੇ ਨਾਲ ਨਾ ਡਾਇਰੈਕਟ ਤੌਰ ਤੇ ਖੇਤ ਮਜ਼ਦੂਰ ਵੀ ਜੁੜਿਆ ਹੈਗਾ, ਪਿੰਡਾਂ 'ਚ, ਛੋਟੇ ਛੋਟੇ ਮੰਡੀਆਂ 'ਚ ਤੇ ਹੋਰ ਸ਼ਹਿਰਾਂ ਕਸਬਿਆਂ ਦੇ ਵਿੱਚ ਉੱਥੇ ਜਿਹੜਾ ਛੋਟਾ ਦੁਕਾਨਦਾਰ ਹੈ, ਕਾਰੋਬਾਰੀ, ਉਹ ਵੀ ਜੁੜਿਆ ਹੈਗਾ, ਸ਼ਾਹੂਕਾਰ ਜੁੜਿਆ, ਆੜ੍ਹਤੀਆ ਜੁੜਿਆ ਹੈਗਾ। ਇਸ ਕਰਕੇ ਤੁਸੀਂ ਕਿਸਾਨਾਂ ਨੂੰ ਇਕੱਲੇ ਨਾ ਸਮਝੋ। ਕਿਸਾਨਾਂ ਦੇ ਨਾਲ ਘੱਟੋ ਘੱਟ 7, 10, 12 ਜਿਹੜੇ ਕਿੱਤੇ ਉਹ ਜੁੜੇ ਹੋਏ ਨੇ। ਇਸ ਕਰਕੇ ਉਹਨਾਂ ਨੂੰ ਸਮਝਣਾ ਚਾਹੀਦਾ, ਮੀਟਿੰਗ ਜਿਹੜੀ ਆ, ਮੀਟਿੰਗ ਦੇ ਵਿੱਚ ਅਜਿਹਾ ਨਹੀਂ ਹੋਣਾ ਚਾਹੀਦਾ, ਉਹ ਬਹੁਤ ਮੰਦਭਾਗਾ। ਔਰ ਜਦੋਂ ਜਿਹੜੇ ਵੀ ਚੇਅਰ ਤੇ ਬੈਠਦੇ ਹੁੰਦੇ ਨੇ, ਚਾਹੇ ਕਿਸਾਨ ਹੈ, ਚਾਹੇ ਹੋਰ ਲੀਡਰ ਜਾਂ ਐਮਐਲਏ ਜਾਂ ਮੰਤਰੀ ਜਾਂ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ, ਉਹਨਾਂ ਦੇ ਵਿੱਚ ਸਬਰ, ਸਿਦਕ, ਸੰਤੋਸ਼, ਸਹਿਣਸ਼ੀਲਤਾ ਤੇ ਸੰਜੀਦਗੀ, ਇਹ ਬੜਾ ਹੋਣਾ ਜ਼ਰੂਰੀ ਹੈ। ਜੇ ਕਿਸੇ ਪੋਲੀਟੀਸ਼ੀਅਨ 'ਚ ਜਾਂ ਜਿਹਦੇ ਕੋਲ ਵੀ ਚੇਅਰ ਹੈ, ਜੇ ਉਹਦੇ ਕੋਲ ਸਿਦਕ ਨਹੀਂ ਹੈਗਾ, ਸਬਰ ਨਹੀਂ ਹੈਗਾ, ਸੰਤੋਸ਼ ਨਹੀਂ ਹੈਗਾ, ਸੰਜੀਦਗੀ ਨਹੀਂ ਹੈਗੀ, ਸਹਿਣਸ਼ੀਲਤਾ ਨਹੀਂ ਹੈਗੀ ਨਾ, ਫਿਰ ਉੱਥੇ ਸਟੇਟ ਦਾ ਨੁਕਸਾਨ ਹੋ ਜਾਂਦਾ ਹੈਗਾ।